ਹਾਂਜੀ ਸਰਪੰਚ ਸਾਹਿਬ, ਕੀ ਮਾਮਲਾ ਜੀ ਸਾਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਹਰਬੰਸ ਸਿੰਘ, ਸਰਪੰਚ ਨੰਗਲ ਲੁਬਾਣਾ, ਬੇਨਤੀ ਕਰਦਾ ਹਾਂ, ਇਹ ਬੇਟੀ ਮਨਵਿੰਦਰ ਕੌਰ ਮੇਰੇ ਕੋਲ ਖੜੀ ਹੈ। ਇਹ ਪਤਾਸਾਂ ਤੋਂ ਲੜਕੀ ਹੈ, ਇੱਥੇ ਸਾਡੇ ਪਿੰਡ ਵਿਆਹੀ ਹੋਈ ਹੈ। ਅੱਜ ਅਸੀਂ ਉਹਦੇ ਘਰ ਹੀ ਖੜੇ ਹਾਂ। ਮੈਂ ਕਿਹਾ ਤਕਰੀਬਨ ਇੱਕ ਸਾਲ ਹੋ ਗਿਆ, 8 ਮਹੀਨੇ ਇਹਨੂੰ ਬੇਟੀ ਨੂੰ ਉੱਥੇ ਹੋ ਗਏ ਲਾਰੇ ਲਾਉਂਦਿਆਂ ਨੂੰ। ਆ ਬੀਬੀ ਮਨਜੀਤ ਕੌਰ ਜਿਹੜੀ ਇਹਦੀ ਸੱਸ ਹੈ, ਵੀ ਮੇਰੇ ਮੁੰਡੇ ਨੇ ਤੈਨੂੰ USA ਲੈ ਜਾਣੀ ਹੈ, ਤੂੰ ਚਿੰਤਾ ਨਾ ਕਰ। ਸਾਡੇ ਪੰਚਾਇਤ ਵਿੱਚ ਹੀ ਆਈ ਸਨ ਪਹਿਲੇ, ਉਹ ਸਾਡੀ ਪੰਚਾਇਤ ਨੇ ਵਧੀਆ ਫੈਸਲਾ ਕੀਤਾ ਸੀਗਾ ਕਿ ਬੀਬੀ ਤੇਰੀ ਨੂੰਹ ਹੈ, ਤੂੰ ਆਪਣੇ ਘਰ ਰੱਖ ਇਹਨੂੰ। ਪਰ ਇਸ ਬੀਬੀ ਮਨਜੀਤ ਕੌਰ ਨੇ ਸਾਡੀ ਇੱਕ ਨਹੀਂ ਮੰਨੀ, ਆਨੇ ਬਹਾਨੇ ਲਾ ਕੇ ਆਪਣੇ ਮੁੰਡੇ ਨੂੰ ਬਾਹਰ ਫੋਨ ਲਾਤਾ ਵੀ ਤੂੰ ਲਾਰੇ ਲਾਈ ਜਾ ਇਹਨੂੰ, ਤਾਂ ਕਿ ਮੈਂ ਇਹਨੂੰ ਬਾਹਰ ਲੈ ਜਾਣੀ ਹੈ ਤੇ ਮੈਂ ਤਲਾਕ ਚਾਹੁੰਦੀ, ਵਿੱਚੋਂ ਅੰਦਰੋਂ ਤਲਾਕ ਚਾਹੁੰਦੀ ਹੈ ਤੇ ਵਿੱਚੋਂ ਹੋਰ ਕੁਝ ਕਹਿੰਦੀ, ਉੱਤੋਂ ਕੁਝ ਕਹਿੰਦੀ ਹੈ। ਇਸ ਕਰਕੇ ਅੱਜ ਇਹ ਬੇਟੀ ਬਾਬਿਆਂ ਨੂੰ ਨਾਲ ਲੈ ਕੇ ਆਪਣੇ ਘਰ ਆ ਗਈ ਹੈ ਤੇ ਉਹਦੀ ਸੱਸ ਜਿਹੜੀ ਹੈ ਬੀਬੀ ਮਨਜੀਤ ਕੌਰ, ਉਹ ਇੱਥੋਂ ਚਲ ਗਈ ਹੈ ਤੇ ਝੂਠ ਹੀ ਕਹਿ ਰਹੀ ਹੈ ਕਿ ਮੈਂ ਹਜ਼ੂਰ ਸਾਹਿਬ ਗਈ ਹਾਂ, ਜਦੋਂ ਕਿ ਥਾਣੇ ਉਹਨੇ ਰਿਪੋਰਟ ਕੀਤੀ ਹੈ, ਪ੍ਰਸ਼ਾਸਨ ਵੀ ਆਇਆ ਇੱਥੇ, ਐਡੀਸ਼ਨਲ SHO ਆਇਆ, ਹੋਰ ਪੁਲਿਸ ਵਾਲੇ ਵੀ ਆਏ ਹੈ, ਦੇਖ ਕੇ ਗਏ ਹੈ ਔਰ ਇਹ ਬੀਬੀ ਨੂੰ ਉਹ ਦੱਸ ਗਏ ਕਿ ਤੂੰ ਬੀਬੀ ਆਪਣੇ ਘਰ ਰਹਿਣਾ। ਔਰ ਉਹਨਾਂ ਨੇ ਆ ਕੇ ਪੂਰਾ ਚੈੱਕ ਕਰ ਲਿਆ, ਕੋਈ ਇੱਥੋਂ ਦੀ ਕੋਈ ਵੀ ਚੀਜ਼ ਬਾਹਰ ਨਹੀਂ ਗਈ ਇੱਥੋਂ। ਕੋਈ ਵੀ ਮਤ ਕੱਲ੍ਹ ਨੂੰ ਉਹ ਬਲੇਮ ਕਰੇ ਕਿ ਮੇਰੇ ਘਰੋਂ ਆਹ ਲੈ ਗਏ, ਉਹ ਲੈ ਗਏ। ਅਸੀਂ ਪੰਚਾਇਤ ਵੀ ਮੇਰੀ ਸਾਰੀ ਆਈ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੋ। ਤੇ ਅੱਜ ਅਸੀਂ ਬਹੁਤ ਖੁਸ਼ ਹਾਂ ਕਿ ਬੇਟੀ ਬੀਬੀ ਮਨਿੰਦਰ ਕੌਰ ਆਪਣੇ ਘਰ ਆ ਗਈ ਹੈ ਔਰ ਇਹਦੀ ਸੱਸ ਜਦੋਂ ਵੀ ਆਵੇ, ਅਸੀਂ ਇਹਨੂੰ ਸਮਝਾਤਾ ਕਿ ਆਉਂਦੇ ਨੂੰ ਮੱਥਾ ਟੇਕ, ਪਿਆਰ ਨਾਲ ਬੋਲ ਔਰ ਐਨ ਕੋਈ ਕਲੇਸ਼ ਨਹੀਂ ਕਰਨਾ, ਨਾ ਉਹ ਕਰੇ ਕਲੇਸ਼। ਜਿੱਥੇ ਉਹ ਸਾਡੀ ਆਵਾਜ਼ ਸੁਣਦੀ ਹੋਵੇ, ਗੱਲ ਕਰਦੀ ਹੋਵੇ, ਨੂੰਹ ਤੇਰੀ ਰਹਿਣੀ ਹੈ, ਉਹ ਅਸੀਂ ਨੂੰਹ ਦੇ ਨਾਲ ਖੜੇ ਹਾਂ, ਨੂੰਹ ਇੱਥੇ ਰਹੂਗੀ। ਤੂੰ 8 ਮਹੀਨੇ ਕੱਢਤੇ ਲਾਰੇ ਲਾ ਲਾ ਕੇ, ਹੁਣ ਬੇਟੀ ਨੇ ਬਿਲਕੁਲ ਸਹੀ ਐਕਸ਼ਨ ਲਿਆ, ਇਹ ਆਪਣੇ ਘਰ ਆ ਗਈ ਹੈ। ਮੈਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਮੈਂ ਇਹਨੂੰ ਬੇਟੀ ਨੂੰ ਸ਼ਾਬਾਸ਼ ਦੇਣਾ ਜਿਹੜੀ ਆਪਣੇ ਘਰ ਆਪ ਆ ਗਈ ਹੈ। ਬਹੁਤ ਵਧੀਆ ਕੀਤਾ ਇਹਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਲ ਪੰਥ ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਦਾ ਸੇਵਾਦਾਰ ਹੋਣ ਦੇ ਨਾਤੇ ਤੇ ਸੋ ਮੈਂ ਇਸ ਨਗਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਸਰਪੰਚ ਸਾਹਿਬ ਦਾ ਤੇ ਮੈਂਬਰ ਸਾਹਿਬ ਦਾ, ਲੰਬੜਦਾਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸੱਚ ਦਾ ਪਹਿਰਾ ਦਿੱਤਾ, ਇਸ ਲੜਕੀ ਦਾ ਸਾਥ ਦਿੱਤਾ, ਹੱਕ ਸੱਚ ਦੀ ਗੱਲ ਕੀਤੀ ਹੈ। ਮੈਂ ਇਹਨਾਂ ਦਾ ਪੂਰੇ ਦਲ ਪੰਥ ਵੱਲੋਂ ਧੰਨਵਾਦ ਕਰਦਾ ਤੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਣ ਕੇ ਮੌਕੇ ਤੇ ਸਾਰਾ ਕੁਝ ਇਸ ਮਸਲੇ ਨੂੰ ਵੇਖਿਆ ਤੇ ਸੱਚ ਨੂੰ ਸਾਹਮਣੇ ਲਿਆਂਦਾ। ਸੋ ਪਿੰਡ ਵਾਲਿਆਂ ਨੇ ਜਿਹੜਾ ਬੜਾ ਵਧੀਆ ਸਹਿਯੋਗ ਦਿੱਤਾ ਕਿ ਲੜਕੀ ਇਸ ਪਿੰਡ ਦੀ ਨੂੰਹ ਹੈ, ਇਸ ਘਰ ਦੀ ਨੂੰਹ ਹੈ, ਇਹ ਇੱਜ਼ਤ ਲੈ ਕੇ ਇੱਥੇ ਬੈਠੇਗੀ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।